ਨਵਾਜ਼ ਪੜ੍ਹਨ ਲਈ ਮਸੀਤੇ ਜਾਣਾ। ਇੱਕ ਦਿਨ ਕਾਜ਼ੀ ਨੇ ਨਵਾਬ ਦੌਲਤ ਖਾਂ ਨੂੰ ਕਿਹਾ ਕਿ ਗੁਰੂ ਨਾਨਕ ਜੀ ਹਿੰਦੂ ਅਤੇ ਮੁਸਲਮਾਨ ਵਿੱਚ ਕੋਈ ਫ਼ਰਕ ਨਹੀਂ ਸਮਝਦੇ ਤੇ ਉਹ ਮਸਜਿਦ ਵਿੱਚ ਨਮਾਜ਼ ਪੜ੍ਹਨ ਲਈ ਆਉਣਗੇ। ਨਵਾਬ ਨੇ ਆਪਣੇ ਨੌਕਰ ਹੱਥ ਸੰਦੇਹਾ ਭਜਾ ਦਿੱਤਾ ਕਿ ਗੁਰੂ ਜੀ ਮੰਨ ਗਏ ਤੇ ਮਸਜਿਦ ਪਹੁੰਚ ਗਏ ਅਤੇ ਉੱਥੇ ਗੁਰੂ ਜੀ ਨਵਾਬ ਤੇ ਕਾਜ਼ੀ ਨਾਲ ਮਸਜਿਦ ਅੰਦਰ ਨਮਾਜ਼ ਪੜ੍ਹਨ ਲਈ ਚਲੇ ਗਏ। ਕਾਜ਼ੀ ਨੇ ਨਮਾਜ਼ ਪੜ੍ਹਨ ਲਈ ਗੋਡੇ ਟੇਕੇ, ਪਰ ਗੁਰੂ ਜੀ ਸਿੱਧੇ ਖੜ੍ਹੇ ਰਹੇ। ਨਮਾਜ਼ ਤੋਂ ਬਾਅਦ ਕਾਜ਼ੀ ਨੇ ਨਵਾਬ ਨੂੰ ਸ਼ਿਕਾਇਤ ਕੀਤੀ। ਕਾਜ਼ੀ ਬੋਲਿਆ, "ਗੁਰੂ ਜੀ ਨਮਾਜ਼ ਵੇਲੇ ਮੁਸਕਰਾਉਂਦੇ ਰਹੇ, ਜਦਕਿ ਉਹ ਕਹਿੰਦੇ ਹਨ ਕਿ ਹਿੰਦੂ ਅਤੇ ਮੁਸਲਮਾਨ ਵਿੱਚ ਕੋਈ ਫ਼ਰਕ ਨਹੀਂ, ਫਿਰ ਉਹਨਾਂ ਨੇ ਗੋਡੇ ਕਿਉਂ ਨਹੀਂ ਟੇਕੇ?" ਨਮਾਜ਼ ਤੋਂ ਬਾਅਦ ਨਵਾਬ ਨੇ ਗੁਰੂ ਜੀ ਨੂੰ ਕ੍ਰੋਧਿਤ ਹੋ ਕੇ ਪੁੱਛਿਆ ਕਿ ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ, ਤੁਸੀਂ ਬੱਸ ਖੜ੍ਹੇ ਰਹੇ, ਕੁਛ ਨਹੀਂ ਕੀਤਾ। ਗੁਰੂ ਜੀ ਨੇ ਜਵਾਬ ਦਿੱਤਾ, "ਮੈਂ ਨਮਾਜ਼ ਪੜ੍ਹਨਾ ਤਾਂ ਚਾਹੁੰਦਾ ਸੀ, ਲੇਕਿਨ ਮੈਨੂੰ ਮਸਜਿਦ ਵਿੱਚ ਕੋਈ ਦਿਖਿਆ ਹੀ ਨਹੀਂ।" ਨਵਾਬ ਬੋਲਿਆ, "ਤੁਸੀਂ ਝੂਠ ਬੋਲ ਰਹੇ ਹੋ, ਕੀ ਤੁਹਾਨੂੰ ਇੰਨੀ ਵੱਡੀ ਭੀੜ ਨਹੀਂ ਦਿਖਾਈ ਦਿੱਤੀ?" ਗੁਰੂ ਜੀ ਬੋਲੇ, "ਤੁਸੀਂ ਸਾਰੇ ਜ਼ਰੂਰ ਮਸਜਿਦ ਵਿੱਚ ਮੌਜੂਦ ਹੋ, ਲੇਕਿਨ ਤੁਹਾਡੇ ਸਭ ਦੇ ਮਨ ਕਿਧਰੇ ਹੋਰ ਹਨ। ਮੈਂ ਹੱਸਿਆ ਕਿਉਂਕਿ ਕਾਜ਼ੀ ਦੀ ਨਮਾਜ਼ ਇਸ ਤਰ੍ਹਾਂ ਰੱਬ ਦੇ ਘਰ ਮਨਜ਼ੂਰ ਨਹੀਂ, ਕਿਉਂਕਿ ਤੁਹਾਡੀ ਜ਼ਬਾਨ ਬੋਲ ਰਹੀ ਸੀ, ਲੇਕਿਨ ਤੁਹਾਡੇ ਮਨ ਉਸ ਨੂੰ ਨਹੀਂ ਸੁਣ ਰਹੇ ਸੀ।" ਨਵਾਬ ਬੋਲਿਆ, "ਤੁਸੀਂ ਤੇ ਨਮਾਜ਼ ਪੜ੍ਹਨ ਦਾ ਇਕਰਾਰ ਕੀਤਾ ਸੀ, ਫਿਰ ਆਪਣਾ ਇਕਰਾਰ ਪੂਰਾ ਕਿਉਂ ਨਹੀਂ ਕੀਤਾ?" ਗੁਰੂ ਜੀ ਸ਼ਾਂਤੀਪੂਰਵਕ ਬੋਲੇ, "ਅਸੀਂ ਸੱਚੀ ਨਮਾਜ਼ ਪੜ੍ਹ ਰਹੇ ਸੀ।" ਕਾਜ਼ੀ ਕੜਕ ਕੇ ਬੋਲਿਆ, "ਫਿਰ ਕੀ ਅਸੀਂ ਝੂਠੀ ਨਮਾਜ਼ ਪੜ੍ਹ ਰਹੇ ਸੀ?" ਗੁਰੂ ਜੀ ਬੋਲੇ, "ਸੱਚੀ ਨਮਾਜ਼ ਉਹ ਹੈ ਜਿਹੜੀ ਰੂਹ ਨੂੰ ਪਾਕ ਕਰਕੇ ਪੜ੍ਹੀ ਜਾਵੇ। ਨਮਾਜ਼ ਪੜ੍ਹਦੇ ਸਮੇਂ ਦਿਲ ਖ਼ੁਦਾ ਦੇ ਕਦਮਾਂ ਵਿੱਚ ਲੱਗਾ ਹੋਣਾ ਚਾਹੀਦਾ ਹੈ, ਪਰ ਜਦੋਂ ਤੁਸੀਂ ਨਮਾਜ਼ ਪੜ੍ਹ ਰਹੇ ਸੀ, ਤੁਹਾਡਾ ਧਿਆਨ ਤਾਂ ਤੁਹਾਡੇ ਘਰ ਵਿੱਚ ਗਿਆ ਹੋਇਆ ਸੀ। ਤੁਸੀਂ ਸੋਚ ਰਹੇ ਸੀ ਕਿ ਤੁਹਾਡੀ ਘੋੜੀ ਨੇ ਜੋ ਨਵਾਂ ਵੱਛਾ ਦਿੱਤਾ ਉਹ ਕਿਤੇ ਵਿਹੜੇ ਦੇ ਖੂਹ 'ਚ ਨਾ ਡਿੱਗ ਗਏ। ਇਸ ਤੋਖਲੇ ਦੇ ਕਾਰਨ ਤੁਹਾਡਾ ਦਿਲ ਖ਼ੁਦਾ ਦੇ ਕਦਮਾਂ ਵਿੱਚ ਨਹੀਂ ਲੱਗਾ।" ਇਹ ਸੁਣ ਕੇ ਕਾਜ਼ੀ ਬਹੁਤ ਹੈਰਾਨ ਹੋਇਆ ਤੇ ਮਨ ਵਿੱਚ ਸ਼ਰਮਿੰਦਾ ਹੋਇਆ, ਕਿਉਂਕਿ ਸੱਚਮੁੱਚ ਹੀ ਨਮਾਜ਼ ਪੜ੍ਹਦੇ ਸਮੇਂ ਉਹਦਾ ਧਿਆਨ ਆਪਣੇ ਵੱਛੇ ਵੱਲ ਗਿਆ ਹੋਇਆ ਸੀ। ਤਦ ਨਵਾਬ ਨੇ ਝਿਜਕਦੇ-ਝਿਜਕਦੇ ਕਿਹਾ, "ਜੇ ਕਾਜ਼ੀ ਦਾ ਮਨ ਘਰ ਵੱਲ ਲੱਗਾ ਹੋਇਆ ਸੀ ਤਾਂ ਤੁਸੀਂ ਮੇਰੇ ਨਾਲ ਨਮਾਜ਼ ਪੜ੍ਹ ਸਕਦੇ ਸੀ।" ਗੁਰੂ ਜੀ ਮੁਸਕਰਾ ਕੇ ਬੋਲੇ, "ਪਰ ਨਵਾਬ ਜੀ, ਤੁਸੀਂ ਤਾਂ ਨਮਾਜ਼ ਪੜ੍ਹਨ ਸਮੇਂ ਕਾਬਲ ਵਿੱਚ ਘੋੜੇ ਖਰੀਦ ਰਹੇ ਸੀ, ਅਸੀਂ ਤੁਹਾਡੇ ਨਾਲ ਨਮਾਜ਼ ਕਿਵੇਂ ਪੜ੍ਹ ਸਕਦੇ ਸੀ?" ਨਵਾਬ ਦਿਲ ਵਿੱਚ ਬੜਾ ਸ਼ਰਮਿੰਦਾ ਹੋਇਆ। ਗੁਰੂ ਜੀ ਨੂੰ ਜਾਣੀ-ਜਾਣ ਸਮਝ ਕੇ ਉਸਦੀ ਉਹਨਾਂ ਵਿੱਚ ਸ਼ਰਧਾ ਹੋਰ ਵੱਧ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।